ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਰੀ ਮਹੱਲਾ ਪੰਜਵਾ। ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨਮੁਖ ਵਿਚਾਰੇ। ਰਹਾਉ। ਸਿਰ ਉਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਜੀਵਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟੈ ਹਰ ਨਾਏ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾ ਕੈ ਮਨ ਤਨ ਬਾਸੈ।
ਗੁਰਮੁਖ ਤੇ ਕਿਸ ਤਰ੍ਹਾਂ?
ਹਾਂਜੀ, ਗੁਰਮੁਖ ਜਾ ਕੈ ਮਨ ਤਨ ਬਾਸੈ। ਜਿਸਨੋ ਆਪ ਲਈ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਸੇ ਭਗਤ ਜੇ ਸਾਚੇ ਭਾਣੇ, ਜਮਕਾਲ ਤੇ ਭਏ ਨਿਕਾਣੇ। ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਇੱਕ ਹੈ ਪਦ ਤੇ ਵਿਸਰਾਮ ਲਾਉਣਾ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰੇਣਾਰ।
ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ।
ਤੂੰ ਜਾਨ ਕੈ ਹੈ ਸੰਗ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪਾਉ ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਨ।
ਜਾਨ ਕਉ ਇੱਥੇ ਵਿਸਰਾਮ ਹੈ, ਪ੍ਰਭ ਆਪਣੇ ਕਾ ਤਾਣ।
ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਾਤ ਨਾਰਾਇਣ, ਧਨ ਗੋਪਾਲ ਗੁਣ ਸਾਖੀ।
ਧੰਨ ਗੋਪਾਲ ਔਂਕੜ ਨਾਲ ਧੰਨ ਗੋਪਾਲ ਗੁਣ ਸਾਖੀ।
ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਦ ਜਾਤੀ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਚਰਨ ਸਰਨ ਨਾਨਕ ਦਾਸ ਹਰ ਇੱਥੇ ਵਿਸਰਾਮ ਲਾ ਦੇਣਾ। ਹਰ ਸੰਤੀ ਇਹ ਵਿਦ ਜਾਤੀ।
ਧਨਾਸਰੀ ਮਹੱਲਾ ਪੰਜਵਾ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਕਿਨੈ ਨਾ ਦੁੱਤਰ ਭਾਖੇ। ਜਿਨ ਕੈ ਮਨ ਸਾਚਾ ਵਿਸਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ।
ਆਨੰਦ ਸਦਾ ਉਲਾਸ।
ਆਨੰਦ ਸਦਾ ਉਲਾਸ।
ਧਿਆਨ ਨਾਲ, ਜਿੱਥੇ ਐੜੇ ਕੰਨਾ ਨੰਨਾ ਦੱਦਾ ਆਨੰਦ, ਐੜਾ ਨੰਨਾ ਦੱਦਾ ਆਨੰਦ, ਐੜਾ ਨੰਨੇ ਉੱਤੇ ਟਿੱਪੀ ਦੱਦਾ ਆਨੰਦ, ਐੜੇ ਕੰਨਾ ਨੰਨੇ ਉੱਤੇ ਟਿੱਪੀ ਦੱਦਾ ਆਨੰਦ, ਇਸ ਤਰ੍ਹਾਂ ਉਚਾਰਨ ਕਰਨੇ ਆ। ਆਮ ਸਾਰੇ ਆਨੰਦ ਆਨੰਦ ਹੀ ਕਹੀ ਜਾਂਦੇ।
ਰਹਾਉ। ਚਰਨ ਸਰਣ ਪੂਰਨ ਪਰਮੇਸ਼ਰ, ਅੰਤਰਜਾਮੀ ਸਾਖਿਓ। ਜਾਣ ਬੂਝ ਆਪਣਾ ਕਈਓ ਨਾਨਕ।
ਜਾਨ ਬੂਝ ਆਪਣਾ ਕੀਓ ਨਾਨਕ।
ਭਗਤਨ ਕਾ ਅੰਕੁਰ ਰਾਖਿਓ।
ਧਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਇਹ ਮੈਂ ਪਦ ਉਚਾਰਨ ਕਰਨਾ। ਰਵ ਰਿਆ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੁੜੈ, ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭਨੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ, ਕਛ ਊਨ ਨ ਹੋਈ। ਪ੍ਰਤਪਾਲੈ ਇੱਥੇ ਯਮਕ ਲਾ ਦੇਣੀ ਹੈ। ਅਪਿਆਉ ਦੇ ਇੱਥੇ ਵਿਸਰਾਮ। ਕਛ ਊਨ ਨ ਹੋਈ। ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ। ਸੰਮਾਲਤਾ ਕਸ ਕੇ ਬੋਲਣਾ ਤੇ ਟਿੱਪੀ ਦੇ ਨਾਲ, ਸਮਾਲਤਾ ਨਹੀਂ ਕਹਿਣਾ, ਸੰਮਾਲਤਾ। ਅਸ਼ਾਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ। ਇਹ ਅਸ਼ਾਲ ਉਚਾਰਨ ਕਰਨਾ, ਚਾਲ ਅਨੁਸਾਰ ਐੜੇ ਦੇ ਵਿੱਚ ਡੈਸ਼ ਦੇ ਕੇ ਪੋਲਾ ਹੀ ਬੋਲਣਾ ਅਸ਼ਾਲ। ਜਪ ਜਪ ਕਰ ਹੈ ਆਨੰਦ ਜਨ, ਅਚਰਜ ਅਨੂਪ। ਸਾ ਮਤ ਦੇਹੁ ਦਇਆਲ ਪ੍ਰਭ, ਜੇਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਾਗ ਸਾਦਾ। ਇਹ ਸਾਦਾ ਪੋਲਾ ਬੋਲਣਾ, ਸਾਦਾ ਨਹੀਂ ਕਹਿਣਾ।
ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਅਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ।
ਤੁਮ ਘਰ ਆਵਹੁ, ਇੱਥੇ ਵਿਸਰਾਮ ਹੈ, ਤੁਮ ਪਦ ਤੇ ਯਮਕ ਲਾ ਦੇਣੀ।
ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਰਹਾਉ।
ਹਾਂਜੀ, ਬਤੀਤ ਇਸ ਤਰ੍ਹਾਂ ਬੋਲਣਾ ਬੱਬੇ ਦੀ ਸਿਹਾਰੀ ਨਾਲ, ਬਤੀਤ ਨਹੀਂ ਕਹਿਣਾ, ਬੱਬੇ ਦੀ ਸਿਹਾਰੀ ਵੀ ਹੈਗੀ ਹੈ, ਬਤੀਤ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਇਹ ਕਰਨਾ ਹਾਰੇ, ਦਲਾਵਾਂ ਨੰਨੇ ਦੇ ਦਲਾਵਾਂ ਦੇ ਨਾਲ ਪਾਠ ਸੁੱਧ ਹੈ। ਪੋਥੀਆਂ 'ਚ ਕਰਨੇ ਹਾਰੇ ਛਪਿਆ ਹੋਇਆ ਹੈ, ਪ੍ਰਾਤਨ ਸਰੂਪਾਂ 'ਚ ਨੰਨੇ ਦੇ ਦਲਾਵਾਂ ਹਨ।
ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਨਾਸਨ
ਹਾਂ ਹਾਂਜੀ, ਥੋੜੇ ਕੱਸ ਕੇ ਬੋਲਨੇ ਆ, ਨਾਸਨ ਭਾਜਨ ਥਾਕੇ।
ਘਰ ਮੰਗਲ ਵਾਜਹਿ ਨਿਤ ਵਾਜੇ, ਅਪੁਨੈ ਖਸਮ ਨਿਵਾਜੇ। ਅਸਥਿਰ ਰਹੋ ਡੋਲੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ।
ਹਾਂਜੀ, ਜੈ ਜੈਕਾਰ ਸਗਲ ਭੂ ਮੰਡਲ ਮੁਖ ਊਜਲ ਦਰਬਾਰ।
ਜਿਨ ਕੇ ਜੀ ਤਿਨਹਿ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਣ ਹਾਰੈ, ਨਾਨਕ ਸੱਚ ਵਡਿਆਈ।
ਧਨਾਸਰੀ ਮਹੱਲਾ ਪੰਜਵਾ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨਹੁ ਸੰਤ ਪਿਆਰੇ ਬਿਨੋ ਹਮਾਰੇ ਜੀਉ।
ਬਿਨਾਉ ਬਿਨਾਉ ਬੋਲਣਾ, ਬਿਨੋ ਨਹੀਂ ਕਹਿਣਾ ਹੂੜੇ ਨਾਲ, ਊੜਾ ਬੰਦ ਮੂੰਹ ਵਾਲਾ ਔਂਕੜਾ, ਬਿਨਾਉ ਹਮਾਰੇ ਜੀਉ।
ਬਿਨੋ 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 ਹਮਾਰੇ ਜੀਉ, ਹਰ ਬਿਨ ਮੁਕਤ ਨਾ ਕਾਹੂ ਜੀਉ। ਰਹਾਉ। ਮਨ ਨਿਰਮਲ ਕਰਮ ਕਰ, ਮਨ ਨਿਰਮਲ ਕਰਮ ਕਰ ਤਾਰਨ ਤਰਨ ਹਰ। ਅਵਰ ਜੰਜਾਲ ਤੇਰਾ ਕਾਹੂ ਨਾ ਕਾਮ ਜੀਉ।
ਧਿਆਨ ਨਾਲ ਇਹ ਵਿਸਰਾਮ ਲਾਉਣਾ ਹੈ। ਮਨ ਇੱਥੇ ਯਮਕ ਲਾ ਦੇਣੀ ਹੈ। ਨਿਰਮਲ ਕਰਮ ਕਰ ਇੱਥੇ ਠਮਕ, ਤਾਰਨ ਤਰਨ ਹਰ ਇੱਥੇ ਵਿਸਰਾਮ ਜ਼ਿਆਦਾ ਇੱਥੇ ਰੁਕਣਾ ਹੈ। ਅਵਰ ਜੰਜਾਲ ਇੱਥੇ ਠਮਕ, ਤੇਰਾ ਇੱਥੇ ਯਮਕ ਜੀ ਲਾ ਕੇ ਕਾਹੂ ਨਾ ਕਾਮ ਜੀਉ।
ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹੋ ਉਪਦੇਸ਼ ਮੋਕੋ ਗੁਰ ਦੀਨਾ ਦੀ ਜੀਉ।
ਇਹ ਵੀ ਵਿਸਰਾਮ। ਜੀਵਨ ਦੇਵਾ ਪਾਰ ਬ੍ਰਹਮ ਸੇਵਾ ਇੱਥੇ ਵਿਸਰਾਮ ਹੈ। ਇਹੋ ਉਪਦੇਸ਼ ਮੋਹ ਕਉ ਗੁਰ ਦੀਨਾ ਜੀਉ।
ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਵਾਰ ਉਹ ਸੰਗ ਨਾ ਚਾਲੈ।
ਤਿਸ ਸਿਉ ਨ ਲਾਈਐ ਹੀਤ ਜਾ ਕੋ ਕਿਛ ਨਾਹੀ ਬੀਤ, ਇੱਥੇ ਵਿਸਰਾਮ। ਅੰਤ ਕੀ ਬਾਰ ਉਹ ਸੰਗ ਨ ਚਾਲੈ।
ਮਨ ਤਨ ਤੂੰ ਅਰਾਧ ਹਰ ਕੇ ਪ੍ਰੀਤਮ ਸਾਧ, ਜਾ ਕੈ ਸੰਗ ਤੇਰੇ ਬੰਧਨ ਛੂਟੈ।
ਮਾਨ ਤਾਨ ਤੂੰ ਆਰਾਧ, ਹਰ ਕੇ ਪ੍ਰੀਤਮ ਸਾਧ, ਇੱਥੇ ਵਿਸਰਾਮ ਹੈ। ਜਾ ਕੈ ਸੰਗ, ਇੱਥੇ ਠਮਕ, ਤੇਰੇ ਬੰਧਨ ਛੂਟੈ।
ਗਹੁ ਪਾਰ ਬ੍ਰਹਮ ਸਰਣ ਹਿਰਦੈ ਕਮਲ ਚਰਨ, ਅਵਰ ਆਸ ਕਾਛ ਪਟਲ ਨਾ ਕੀਜੈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਗਹੋ ਪਾਰ ਬ੍ਰਹਮ ਸਰਨ, ਇੱਥੇ ਠਮਕ, ਹਿਰਦੈ ਕਮਲ ਚਰਨ, ਇੱਥੇ ਵਿਸਰਾਮ ਹੈ। ਅਵਰ ਆਸ ਕਛ, ਇੱਥੇ ਠਮਕ, ਪਟਲ ਨਾ ਕੀਜੈ।
ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ।
ਹਾਂ, ਸੋਈ ਭਗਤ ਗਿਆਨੀ ਧਿਆਨੀ, ਇੱਥੇ ਇੱਥੇ ਠਮਕ ਲਾ ਦੇਣੀ ਹੈ। ਤਪਾ ਸੋਈ, ਇੱਥੇ ਵਿਸਰਾਮ।
ਨਾਨਕ ਜਾ ਕਉ ਕਿਰਪਾ ਕੀਜੈ।
ਧਨਾਸਰੀ ਮਹੱਲਾ ਪੰਜਵਾ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਮੇਰੇ ਲਾਲ, ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਭਲੋ ਰੇ ਇੱਥੇ ਠਹਿਰਾ, ਭਲੋ ਰੇ ਇੱਥੇ ਵਿਸਰਾਮ, ਭਲੋ ਹਰ ਮੰਗਣਾ। ਦੇਖੋ ਪਸਾਰ ਨੈਣ, ਸੁਨੋ ਸਾਧੂ ਕੇ ਬੈਨ। ਪ੍ਰਾਨ ਪਤ ਚਿਤ ਰਾਖ, ਸਗਲ ਹੈ ਮਰਨਾ। ਰਹਾਉ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਇਹ ਦੋ ਵਿਸਰਾਮ ਲਾਉਣੇ ਹਨ। ਚੰਦਨ ਚੋਆ ਰਸ, ਇੱਥੇ ਠਮਕ ਹੈ। ਭੋਗ ਕਰਤ ਅਨੇਕੈ, ਇੱਥੇ ਪਹਿਲਾ ਵਿਸਰਾਮ ਹੈ। ਵਿਖਿਆ ਵਿਕਾਰ ਦੇਖ, ਇੱਥੇ ਠਮਕ ਹੈ। ਸਗਲ ਹੈ ਫੀਕੇ, ਇੱਥੇ ਦੂਸਰਾ ਵਿਸਰਾਮ ਹੈ। ਏਕੈ, ਇੱਥੇ ਯਮਕ ਲਾ ਦੇਣੀ ਹੈ। ਗੋਬਿੰਦ ਕੋ ਨਾਮ ਨੀਕੋ, ਇੱਥੇ ਠਮਕ, ਕਹਿਤ ਹੈ ਸਾਧ ਜਨ। ਤਾਨ ਧਨ ਆਪਨ ਥਾਪਿਓ, ਹਰ ਜਪ ਨ ਨਿਮਖ ਜਾਪਿਓ। ਅਰਥ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਤਾਨ ਧਨ ਆਪਨ ਥਾਪਿਓ, ਇੱਥੇ ਠਮਕ ਹੈ। ਹਰ ਜਪ ਨ ਨਿਮਖ ਜਾਪਿਓ, ਇੱਥੇ ਵਿਸਰਾਮ। ਅਰਥ ਦਰਬ ਦੇਖ ਕਛ, ਇੱਥੇ ਯਮਕ, ਸੰਗ ਨਾਹੀ ਚੱਲਣਾ। ਜਾ ਕੁਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ। ਇਹ ਵਿਸਰਾਮ ਪੱਲਾ ਪਦ ਤੇ ਹੀ ਲਾਉਣਾ, ਪੱਲਾ ਕਸ ਕੇ ਬੋਲਣਾ ਹੈ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ। ਤਿਨ ਨਾਹੀ ਰੇ ਜਾਮ ਸੰਤਾਵੈ, ਸਾਧੂ ਕੀ ਸੰਗਨਾ। ਸੰਗਨਾ ਇਕੱਠਾ ਹੀ ਬੋਲ ਦੇਣਾ, ਸੰਗ ਨਾ ਵੱਖਰਾ ਨਹੀਂ ਕਹਿਣਾ। ਤਿਨ ਨਾਹੀ ਰੇ ਜਮ ਸੰਤਾਵੈ, ਸਾਧੂ ਕੀ ਸੰਗਨਾ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ।
ਏਕੈ ਨਿਰੰਕਾਰ ਨਾਨਕ ਮਨ ਲੱਗਣਾ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।